ਤੇਰੇ ਜੋ ਹਾਲਾਤ ਆ, ਤੇਰਾ ਜੋ ਹੰਕਾਰ ਆ ਨਾ ਮੋਦੀ, ਉਹ ਤੋੜ ਕੇ ਰਵਾਂਗੇ। ਮੋਦੀਆ, ਤੇਰੀ ਐਸੀ ਦੀ ਤੈਸੀ, ਤੇਰਾ ਹਾਲ ਉਹ ਕਰਾਂਗੇ ਜਿਹੜਾ ਯਾਦ ਰੱਖੇਗਾ। ਯਾ ਦਿੱਲੀ ਵੀ ਜਾਵਾਂਗੇ, ਮੋਦੀ ਦੀ ਕੋਠੀ ਦੇ ਬਾਹਰ ਵੀ ਜਾਵਾਂਗੇ ਔਰ ਉਹਨੂੰ ਦੱਸਾਂਗੇ ਵੀ ਇਹ ਨਾ ਸੋਚੀ ਵੀ ਉਹ ਕਿਸਾਨ ਬਾਰਡਰਾਂ ਤੇ ਇਕੱਲੇ ਆ, ਉਹਨਾਂ ਮਗਰ ਸਾਰਾ ਪੰਜਾਬ ਆ, ਹਰ ਆਮ ਦੁਕਾਨਦਾਰ, ਹਰ ਆਮ ਕਿਸਾਨ, ਹਰ ਉਹ ਬੰਦਾ ਵਾ ਜਿਹੜਾ ਕਿਸਾਨੀ ਨਾਲ ਪਿਆਰ ਕਰਦਾ, ਜਿਹੜਾ ਇਸ ਦੇਸ਼ ਨਾਲ ਪਿਆਰ ਕਰਦਾ। ਇਹ ਲੜਾਈ ਸਾਡਾ ਕੋਈ ਸੰਘਰਸ਼ ਨਹੀਂ, ਸੰਘਰਸ਼ ਉਹ ਕਿਸਾਨਾਂ ਦਾ ਵਾ ਜਿਹੜੇ ਉੱਥੇ ਲੜ ਰਹੇ ਆ। ਸਾਡਾ ਘੱਟੋ ਘੱਟ ਇਸ ਗੂੰਗੀ ਬਹਿਰੀ ਸਰਕਾਰ ਨੂੰ ਇਹ ਜਗਾਣਾ, ਤੂੰ ਬਾਰਡਰਾਂ ਤੇ ਨਹੀਂ ਜਾ ਸਕਦਾ ਤੇ ਕਿਸਾਨ ਆਮ ਬੰਦੇ ਇੱਥੇ ਵੀ ਆ ਸਕਦੇ ਆ, ਔਰ ਇਹੀ ਤੈਨੂੰ ਜਵਾਬ ਦੇ ਕੇ ਰਵਾਂਗੇ।
ਪੰਜਾਬ ਸਰਕਾਰ ਦਾ ਰੋਲ ਕੀ ਦੇਖਦੇ ਹੋ ਤੁਸੀਂ ਸਾਰੇ ਸੰਘਰਸ਼ ਦੇ ਵਿੱਚ?
ਟੋਟਲ ਰਲਿਆ ਹੋਇਆ ਪਿੱਠੂ ਆ ਭਗਵੰਤ ਮਾਨ ਬੀਜੇਪੀ ਦਾ, ਉਹਨਾਂ ਦੇ ਕਹਿਣ ਤੇ ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ। ਬੀਜੇਪੀ ਇੱਥੇ ਸਿੱਧੀ ਸਰਕਾਰ ਨਹੀਂ ਬਣਾ ਸਕਦੀ, ਆਮ ਆਦਮੀ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਸਰਕਾਰ ਦਾ ਕੰਮ ਕਰ ਰਿਹਾ ਇੱਥੇ।
ਖੱਟਰ ਸਰਕਾਰ ਮੁਰਦਾਬਾਦ, ਤਾਨਾਸ਼ਾਹੀ ਮੁਰਦਾਬਾਦ, ਨਹੀਂ ਚਲੇਗੀ।
ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ।
ਤਾਂ ਇਸ ਵੇਲੇ ਕਾਂਗਰਸੀ ਆਗੂ ਬਰਿੰਦਰ ਸਿੰਘ ਢਿੱਲੋਂ ਨੂੰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਚੁੱਕ ਕੇ ਲਿਆ ਲਿਜਾਇਆ ਜਾ ਰਿਹਾ ਚੰਡੀਗੜ੍ਹ ਪੁਲਿਸ ਦੇ ਵੱਲੋਂ। ਤਾਂ ਡੀਐਸਪੀ ਡੀਐਸਪੀ ਖੁਦ ਇਸ ਵੇਲੇ ਬਰਿੰਦਰ ਸਿੰਘ ਢਿੱਲੋਂ ਨੂੰ
ਇਹ ਤੁਹਾਡੇ ਸਾਹਮਣੇ ਆ, ਇਹ ਤੁਹਾਡੇ ਸਾਹਮਣੇ ਹਾਲ ਆ ਪੁਲਿਸ ਦਾ, ਇਹ ਤੁਹਾਡੇ ਸਾਹਮਣੇ ਹਾਲ ਆ ਆਮ ਨਾਗਰਿਕਾਂ ਦਾ, ਔਰ ਇਹ ਫਾਸੀਵਾਦੀ ਸਰਕਾਰ ਦੀ ਸੋਚ ਆ, ਇਹ ਇਸ ਸਰਕਾਰ ਦੀ ਸੋਚ ਆ ਜਿਹੜੀ ਆਮ ਬੰਦਿਆਂ ਨਾਲ, ਆਮ ਲੋਕਾਂ ਨਾਲ ਆ ਵਤੀਰਾ ਕਰਦੀ ਆ, ਸੜਕਾਂ ਤੇ ਘਸੀਟਿਆ ਜਾਂਦਾ।
ਜੋ ਇੱਕ ਪਾਸੇ ਕਿਸਾਨਾਂ ਨਾਲ ਹੋ ਰਿਹਾ ਤੇ ਦੂਜੇ ਪਾਸੇ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੇ ਨੇ ਉਹਨਾਂ ਦੇ ਨਾਲ।
ਸਾਰਿਆਂ ਨਾਲ ਇਹੋ ਹੀ ਵਤੀਰਾ ਵਾ, ਇਹੋ ਹੀ ਇਹਨਾਂ ਦਾ ਤਰੀਕਾ ਵਾ, ਇਸ ਤੋਂ ਇਲਾਵਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਆਉਂਦਾ। ਪੈਲਟ ਗਨ ਉਹਨਾਂ ਤੇ ਵਰਤਦੇ ਆ, ਪੱਗਾਂ ਸਾਡੀਆਂ ਲਾਹੁੰਦੇ ਆ, ਆ ਜਿਸ ਤਰੀਕੇ ਨਾਲ ਘਸੀਟਦੇ ਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਔਰ ਇਹ ਲੜਾਈ ਸਾਡਾ ਕੋਈ ਸੰਘਰਸ਼ ਨਹੀਂ, ਸੰਘਰਸ਼ ਉਹ ਕਿਸਾਨਾਂ ਦਾ ਵਾ ਜਿਹੜੇ ਉੱਥੇ ਲੜ ਰਹੇ ਆ। ਸਾਡਾ ਘੱਟੋ ਘੱਟ ਇਸ ਗੂੰਗੀ ਬਹਿਰੀ ਸਰਕਾਰ ਨੂੰ ਇਹ ਜਗਾਣਾ, ਤੂੰ ਬਾਰਡਰਾਂ ਤੇ ਨਹੀਂ ਜਾ ਸਕਦਾ ਤੇ ਕਿਸਾਨ ਆਮ ਬੰਦੇ ਇੱਥੇ ਵੀ ਆ ਸਕਦੇ ਆ, ਔਰ ਇਹੀ ਤੈਨੂੰ ਜਵਾਬ ਦੇ ਕੇ ਰਵਾਂਗੇ। ਤੇਰੇ ਜੋ ਹਾਲਾਤ ਆ, ਤੇਰਾ ਜੋ ਹੰਕਾਰ ਆ ਨਾ ਮੋਦੀ, ਉਹ ਤੋੜ ਕੇ ਰਵਾਂਗੇ। ਮੋਦੀਆ, ਤੇਰੀ ਐਸੀ ਦੀ ਤੈਸੀ, ਤੇਰਾ ਹਾਲ ਉਹ ਕਰਾਂਗੇ ਜਿਹੜਾ ਯਾਦ ਰੱਖੇਗਾ। ਖੱਟਰ ਸਰਕਾਰ,
ਖੱਟਰ ਸਰਕਾਰ ਮੁਰਦਾਬਾਦ, ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ, ਹੱਕਾਂ ਨੂੰ
ਜੀ, ਇਹ ਤੁਸੀਂ ਅਚਾਨਕ ਤੁਹਾਡਾ ਅਚਾਨਕ ਕੀਤਾ ਗਿਆ ਹੈ ਪ੍ਰੋਟੈਸਟ, ਕਿਸ ਤੋਂ ਬਾਅਦ ਕੋਈ ਵੱਡਾ ਹੋਰ ਪ੍ਰੋਗਰਾਮ ਉਲੀਕਿਆ ਜਾ ਸਕਦਾ ਕੇਂਦਰ ਤੇ ਹਰਿਆਣਾ ਸਰਕਾਰ?
ਅਮਰੀਕੇ ਜਾਣਗੇ, ਇਹਨੂੰ ਦੱਸਣਾ ਸੀਗਾ ਅੱਜ। ਜੇ ਦੱਸ ਕੇ ਆਨੇ, ਸਾਨੂੰ ਉੱਥੇ ਬੈਰੀਕੇਡਾਂ ਨਾਲ ਰੋਕਦੇ ਆ। ਐਵੇਂ ਆ ਸਕਦੇ ਆ, ਜ਼ਰੂਰੀ ਨਹੀਂ ਆ। ਦਿੱਲੀ ਵੀ ਜਾਵਾਂਗੇ, ਮੋਦੀ ਦੀ ਕੋਠੀ ਦੇ ਬਾਹਰ ਵੀ ਜਾਵਾਂਗੇ ਔਰ ਉਹਨੂੰ ਦੱਸਾਂਗੇ ਵੀ ਇਹ ਨਾ ਸੋਚੀ ਵੀ ਉਹ ਕਿਸਾਨ ਬਾਰਡਰਾਂ ਤੇ ਇਕੱਲੇ ਆ, ਉਹਨਾਂ ਮਗਰ ਸਾਰਾ ਪੰਜਾਬ ਆ। ਹਰ ਆਮ ਦੁਕਾਨਦਾਰ, ਹਰ ਆਮ ਕਿਸਾਨ, ਹਰ ਉਹ ਬੰਦਾ ਵਾ ਜਿਹੜਾ ਕਿਸਾਨੀ ਨਾਲ ਪਿਆਰ ਕਰਦਾ, ਜਿਹੜਾ ਇਸ ਦੇਸ਼ ਨਾਲ ਪਿਆਰ ਕਰਦਾ।
ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਕਿਸਾਨਾਂ ਤੇ ਜ਼ਬਰ ਕਰੇ ਸਮਝ ਆਉਂਦੀ ਆ, ਪਰ ਪੰਜਾਬ ਸਰਕਾਰ ਦਾ ਰੋਲ ਕੀ ਦੇਖਦੇ ਹੋ ਤੁਸੀਂ ਸਾਰੇ ਸੰਘਰਸ਼ ਦੇ ਵਿੱਚ?
ਟੋਟਲ ਰਲਿਆ ਹੋਇਆ ਪਿੱਠੂ ਆ ਭਗਵੰਤ ਮਾਨ ਬੀਜੇਪੀ ਦਾ, ਉਹਨਾਂ ਦੇ ਕਹਿਣ ਤੇ, ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ। ਬੀਜੇਪੀ ਇੱਥੇ ਸਿੱਧੀ ਸਰਕਾਰ ਨਹੀਂ ਬਣਾ ਸਕਦੀ। ਆਮ ਆਦਮੀ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਸਰਕਾਰ ਦਾ ਕੰਮ ਕਰ ਰਿਹਾ ਇੱਥੇ, ਜਿਸ ਤਰੀਕੇ ਨਾਲ ਵੰਡਿਆ ਜਾ ਰਿਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ।
ਹਾਂਜੀ, ਤਾਂ ਇੱਕ ਵਾਰ ਫੇਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬਰਿੰਦਰ ਸਿੰਘ ਢਿੱਲੋਂ ਨੂੰ ਚੰਡੀਗੜ੍ਹ ਤਾਂ ਲਗਾਤਾਰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਰੇ ਨੇ ਲੱਗ ਰਹੇ ਨੇ। ਤਾਂ ਲਗਾਤਾਰ ਬਰਿੰਦਰ ਸਿੰਘ ਢਿੱਲੋਂ ਨੂੰ ਪੁਲਿਸ ਦੇ ਵੱਲੋਂ ਘੜੀਸਿਆ ਜਾ ਰਿਹਾ।
ਖੱਟਰ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, B J P government, B J P government, Khattar ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ, ਖੱਟਰ ਸਰਕਾਰ।
ਤਾਂ ਇੱਕ ਵਾਰ ਫਿਰ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਖਦੇੜਿਆ ਜਾ ਰਿਹਾ, ਜੋ ਕਿ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਕਾਂਗਰਸ ਦੇ ਜਿਹੜੇ ਨੌਜਵਾਨ ਨੇ, ਆਗੂ ਨੇ, ਪ੍ਰੋਟੈਸਟ ਕਰਨ ਆਏ ਸੀ। ਤਾਂ ਤੁਸੀਂ ਦੇਖੋ ਸਾਹਮਣੇ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਨੌਜਵਾਨਾਂ ਨੂੰ ਖਦੇੜ ਰਹੀ ਆ। ਇੱਧਰ ਦਿਖਾਓ ਅਰਸ਼ ਅੱਗੇ। ਤਾਂ ਉਹ ਨੌਜਵਾਨ ਜਿਨ੍ਹਾਂ ਨੂੰ ਚੰਡੀਗੜ੍ਹ ਪੁਲਿਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ।
ਤਾਂ ਹਰਿਆਣਾ ਦੇ ਚੰਡੀਗੜ੍ਹ ਪੁਲਿਸ ਵੱਲੋਂ ਲਗਾਤਾਰ ਬਰਿੰਦਰ ਸਿੰਘ ਢਿੱਲੋਂ ਨੂੰ ਚੁੱਕ ਕੇ ਹਿਰਾਸਤ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬਰਿੰਦਰ ਸਿੰਘ ਢਿੱਲੋਂ ਨੂੰ ਚੰਡੀਗੜ੍ਹ ਪੁਲਿਸ ਨੇ
ਮੁਰਦਾਬਾਦ।
ਖੱਟਰ ਸਰਕਾਰ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਲੁਟੇਰਿਆਂ ਦੀ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ।
ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ, ਰਾਜਾ ਵੜਿੰਗ ਹੋਰੀ ਨਜ਼ਰ ਨਹੀਂ ਆ ਰਹੇ।
ਇਹ ਇਹ ਕੋਈ ਕਾਂਗਰਸ, ਅਕਾਲੀ ਦਲ, ਕਿਸੇ ਪਾਰਟੀ ਦੀ ਲੜਾਈ ਨਹੀਂ ਆ। ਇਹ ਲਾ- ਇਹ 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 ਇਲੈਕਸ਼ਨਾਂ ਦੀ, ਵੋਟਾਂ ਦੀ ਲੜਾਈਆਂ ਤੋਂ ਪਾਸੇ ਹਟ ਕੇ ਗੱਲਾਂ ਕਰੀਏ। ਆਮ ਬੰਦਾ, ਆਮ ਕਿਸਾਨ ਜਿਹੜਾ ਉੱਥੇ ਜੂਝ ਰਿਹਾ, ਉਹ ਕਾਂਗਰਸੀ ਆ, ਅਕਾਲੀ ਆ, ਉਹ ਉਹਨਾਂ ਦੇ ਵਾਸਤੇ ਕਿਸੇ ਨੂੰ ਤਾਂ ਖੜਨਾ ਪਊਗਾ। ਤਾਂ ਹੀ ਅਸੀਂ, ਸਾਡੇ ਨਾਲ ਕੋਈ ਪਾਰਟੀ ਦਾ ਝੰਡਾ ਨਹੀਂ। ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ, ਰਾਜਾ ਵੜਿੰਗ ਜੀ ਨੂੰ, ਵੀ ਪ੍ਰਧਾਨ ਜੀ, ਇਹ ਆਮ ਬੰਦਿਆਂ ਦਾ ਪ੍ਰੋਟੈਸਟ ਆ, ਤੁਹਾਡੇ ਜਾਣ ਨਾਲ ਉਹ ਕਾਂਗਰਸੀ ਦਾ ਰੂਪ ਦੇ ਦਿੰਦੇ ਆ। ਇਹ ਆਮ ਜਨਤਾ, ਆਮ ਨੌਜਵਾਨਾਂ ਦਾ ਇਸ ਕਰਕੇ ਨਹੀਂ ਆ। ਉਹ ਐਮਐਸਪੀ ਦੀ ਲੜਾਈ ਕਿਸਾਨ ਲੜਨਗੇ, ਲੇਕਿਨ ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਹੀ ਆ, ਜਿਹੜੇ ਉਹਨਾਂ ਤੇ ਪੈਲਟ ਗਨ ਵਰਤੇ ਜਾ ਰਹੇ ਆ, ਉਹ ਤਾਂ ਇਹ ਸਰਕਾਰਾਂ ਵਰਤ ਰਹੀਆਂ। ਉਹਦੇ ਬਾਰੇ ਕਿਉਂ ਨਹੀਂ ਮੀਡੀਆ ਬੋਲ ਰਿਹਾ? ਕਿਉਂ ਨਹੀਂ ਆਮ ਬੰਦਾ ਬੋਲ ਰਿਹਾ? ਕਿਉਂ ਨਹੀਂ ਦੁਕਾਨਦਾਰ ਬੋਲ ਰਿਹਾ? ਉਸ ਚੀਜ਼ ਦੇ ਵੱਲ ਧਿਆਨ ਦੇਣ ਨੂੰ ਇਹ ਖੱਟਰ ਨੂੰ ਜਗਾ ਆਏ ਆ ਵੀ ਤੂੰ ਹਟ ਜਾ, ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਕਿਤੇ ਇਹ ਨਾ ਹੋਵੇ ਮੋਰਚਾ ਤੇਰੇ ਵੱਲ ਨੂੰ ਆ ਜਾਏ ਇੱਥੇ ਔਰ ਤੇਰਾ ਘਰੋਂ ਨਿਕਲਣਾ ਔਖਾ ਹੋ ਜੇ। ਤੂੰ ਸਾਨੂੰ ਰੋਕ ਨਹੀਂ ਸਕਦਾ ਦਿੱਲੀ ਜਾਣ ਤੋਂ।
ਮੁਰਦਾਬਾਦ ਔਰ ਮੁਰਦਾਬਾਦ। ਦੇਖੋ, ਕਿਸਾਨਾਂ ਨੂੰ ਗੋਲੀਆਂ ਮਾਰ ਰਹੇ ਨੇ, ਕਿਸਾਨਾਂ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ, ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਖਤਮ ਕੀਤਾ ਜਾ ਰਿਹਾ ਹੈ। ਤੁਸੀਂ ਪੁਲਿਸ ਦੀ ਤਸ਼ੱਦਦ ਦੇਖ ਸਕਦੇ ਹੋ। ਇਹ ਇਹ ਆ ਪੁਲਿਸ ਦਾ ਆਪ ਆਪ ਪੁਲਿਸ ਦਾ ਤੁਸੀਂ ਰੂਪ ਦੇਖ ਸਕਦੇ ਹੋ। ਕਿਸਾਨਾਂ ਨੂੰ ਡੈਮੋਕ੍ਰੈਟਿਕ ਐਮਐਸਪੀ ਕਿਸਾਨ ਦਾ ਹੱਕ ਹੈ, ਕਿਸਾਨ, ਆਮ ਕਿਸਾਨ ਅਸ- ਅੱਜ
ਤਾਂ ਇਸ ਵੇਲੇ ਦੇਖੋ, ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚੀ ਆ, ਤਾਂ ਇੱਥੋਂ ਖਦੇੜਿਆ ਜਾ ਰਿਹਾ ਕਾਂਗਰਸੀ ਆਗੂਆਂ ਨੂੰ। ਤਾਂ ਇਸ ਤਰ੍ਹਾਂ ਡੀਐਸਪੀ, ਤਾਂ ਅਰਸ਼ ਦਿਖਾਓ ਜਰਾ ਤਸਵੀਰਾਂ, ਤਾਂ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਖਦੇੜਿਆ ਜਾ ਰਿਹਾ ਇੱਥੋਂ। ਤਾਂ ਹਰਿਆਣਾ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਪ੍ਰਦਰਸ਼ਨ ਸੀ। ਤਾਂ ਇਸ ਵੇਲੇ ਬਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਖਦੇੜਿਆ ਜਾ ਰਿਹਾ, ਇੱਥੋਂ ਜਾਣ ਦੀ ਕੋਸ਼ਿਸ਼।
ਛੋੜ ਦੇ, ਛੋੜ ਦੇ।